ਮੇਰੀ ਇੱਕ ਗੱਲ ਸੁਣੋ, ਜੇ ਮੰਮੀ ਕਹੂਗੀ ਨਾ ਕਿ ਮੈਂ ਇੱਥੇ ਰਹਿਣਾ ਵਾ ਤੇ ਬਹੁਤਾ ਜ਼ੋਰ ਨਾ ਲਾਇਓ। ਕੋਈ ਗੱਲ ਨਹੀਂ, ਉੱਧਰ ਰਹਿ ਪਈ ਜਾਂ ਇੱਧਰ ਰਹਿ ਪਈ, ਇੱਕੋ ਗੱਲ ਹੀ ਆ।
ਤੇਰਾ ਦਿਮਾਗ ਖਰਾਬ ਹੋ ਗਿਆ, ਹੁਣ ਦੋ ਮਹੀਨੇ ਹੋ ਗਏ, ਰੱਖਣਗੇ?
ਉਹ ਤੇ ਨਹੀਂ ਰੱਖਣਗੇ, ਜੇ ਹੁਣ ਉਹ ਕਹੂ ਮੈਂ ਰਹਿਣਾ ਤੇ ਫਿਰ ਮੈਂ ਕਾਹਨੂੰ ਤਾਂ ਕਿਹਾ ਵਾ, ਚੁੱਪ ਕੀਤੇ ਰਹੋ।
ਚੱਲ ਵੇਖ ਲੈਨੇ।
ਲੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ ਜੀ, ਬਹਿ ਜਾ।
ਹੋਰ ਸੁਣਾਓ, ਸਿਹਤਾਂ ਠੀਕ ਆ?
ਹਾਂ, ਠੀਕ ਆ ਪੁੱਤ ਸਿਹਤ।
ਕਹਿਣ ਡਏ ਸੀ ਜੀਵਨ ਠੀਕ ਨਹੀਂ, ਹੁਣ ਠੀਕ ਜੇ?
ਆਹੋ, ਨਹੀਂ। ਹਾਂ, ਠੀਕ ਵਾ ਹੁਣ।
ਲਿਆਂਦੀ ਦਵਾਈ ਦਵਾਈ?
ਰਹੀ ਆ ਵਾਹਵਾ ਦੇਣੀ।
ਅੱਛਾ ਅੱਛਾ।
ਹੂੰ, ਦਵਾਈ ਦਵਾਈ ਖਾਧੀ ਆ ਤੇ ਕਾਇਮ ਹੋਈ ਆ।
ਤੇ
ਚੱਲ ਕੋਈ ਨੀ, ਦਵਾਈ ਖਾ ਕੇ ਬੰਦਾ ਠੀਕ ਰਵੇ, ਇੰਨਾ ਹੀ ਬੜਾ ਵਾ।
ਹਾਂ, ਤੇ ਹੋਰ ਕੀ।
ਚਲੀਏ ਫਿਰ ਬੀਜੀ?
ਕੋਈ ਨੀ, ਚਾਹ ਪਾਣੀ ਪੀਓ ਉਨਾ ਚਿਰ ਵੇਖ ਲੈਨੇ ਆ।
ਉਹ ਅਸੀਂ ਨਾ ਜਾਣਾ ਸੀ ਕਿਤੇ ਕੰਮ, ਤੇ ਮੈਂ ਕਿਹਾ ਦੋ ਮਹੀਨੇ ਹੋ ਗਏ ਉੱਧਰ, ਤੇ ਫੇਰ ਅਗਲਿਆਂ ਗੱਲਾਂ ਕਰਨਗੇ, ਤੇ ਚਲੋ ਉੱਠੋ ਫੇਰ ਚਲੀਏ।
ਹੂੰ। ਫੇਰ ਕੀ ਹੋ ਗਿਆ, ਦੋ ਮਹੀਨੇ ਹੋ ਗਏ ਤੇ ਮੈਂ ਕਿਹੜੀ ਪੁੱਤ ਓਪਰੇ ਥਾਂ ਵਾਂ? ਕੋਈ ਦਿਨਾਂ ਦੀ ਗਿਣੀ ਗਿਣੀ ਮਿੱਥੀ ਹੁੰਦੀ ਆ, ਕੋਈ ਗਿਣਤੀ ਕਰਨੀ ਆ, ਕੋਈ ਗੱਲ ਨੀ।
ਓਏ ਅਗਲੀ ਫੇਰ ਗੱਲਾਂ ਕਰੂਗੀ, ਕੋਈ ਫਾਇਦਾ ਵਾ?
ਚਲੋ ਵੇਖ ਲੈਨੇ, ਕੋਈ ਨੀ। ਮਨਜਿੰਦਰ, ਮਨਜਿੰਦਰ, ਬਾਹਰ ਆ।
ਬੱਲੇ ਬੱਲੇ, ਭਾ ਵੀ ਆਏ ਆ। ਵਾ ਸਤਿ ਸ੍ਰੀ ਅਕਾਲ।
ਹੋਰ ਕੀ ਹਾਲ?
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆਜੋ ਇੱਥੇ ਆਜੋ।
ਨਹੀਂ, ਬਹਿ ਬਹਿ ਤੁਸੀਂ, ਕੋਈ ਨਹੀਂ। ਹੋਰ ਸੁਣਾਓ, ਸਿਹਤਾਂ ਤੁਹਾਡੀਆਂ ਕਿਸ ਤਰ੍ਹਾਂ, ਠੀਕ ਠਾਕ ਆ?
ਸਿਹਤ ਤੇ ਮੇਰੀ ਠੀਕ ਵਾ, ਤੇ ਬੀਜੀ ਦੇ ਹੋ ਗਏ ਸੀ ਮੈਂ ਕਿਹਾ ਦੋ ਮਹੀਨੇ, ਤੇ ਲੈ ਆਈ ਉਹਨਾਂ ਨੂੰ ਜਾ ਕੇ। ਅਸੀਂ ਤੇ ਕਿਤੇ ਜਾਣਾ ਸੀ, ਅਸੀਂ ਤੇ ਤਿਆਰ ਹੋਏ ਸੀ, ਤੇ ਮੈਂ ਕਿਹਾ ਚੱਲ ਬੀਜੀ ਨੂੰ ਘਰ ਛੱਡ ਕੇ ਤੇ ਫੇਰ ਹੀ ਜਾਣਾ ਵਾ।
ਬੀਜੀ ਪਾ ਲਓ ਫਿਰ ਲੀੜਾ ਕੱਪੜਾ ਤੁਸੀਂ, ਚੱਲੀਏ ਫਿਰ ਟਾਈਮ ਦੇ ਨਾਲ।
ਲੈ, ਇਹ ਦੋਵੇਂ ਜੀ ਕਿੱਧਰ ਆ ਗਏ ਆ? ਮੈਨੂੰ ਤੇ ਲੱਗਦਾ ਇਹ ਮੰਮੀ ਨੂੰ ਲੈਣ ਆਏ ਹੋਣੇ ਆ, ਪਰ ਨਹੀਂ, ਹੁਣ ਮੈਂ ਹੱਥ ਜੋੜ ਦੇਣੇ ਇਹਨਾਂ ਦੇ ਗਾੜੀ ਵੀ ਮੈਂ ਨੀਗਾ ਮੰਮੀ ਨੂੰ ਜਾਣ ਦੇਣਾ। ਹੁਣ ਮੈਂ ਮੰਮੀ ਨੂੰ ਆਪਣੇ ਕੋਲ ਹੀ ਰੱਖਣਾ ਵਾ। ਮਹਾ ਤੇ ਮੇਰੀ ਅੱਖਾਂ ਖੁੱਲੀਆਂ ਵਾ। ਇੰਨਾ ਕੁਛ ਤੇ ਮੈਂ ਕਰਦੀ ਰਹੀ ਅੱਗੇ ਹੀ, ਕਿੰਨਾ ਮੈਂ ਤਾਂ ਮਾੜਾ ਕਰਦੀ ਰਹੀ ਬੀਜੀ ਵਿਚਾਰੀ ਦੇ ਨਾਲ। ਵਿਚਾਰੀ ਨੂੰ ਕਿਤੇ ਰੋਟੀ ਨਹੀਂ ਟਾਈਮ ਨਾਲ ਦਿੱਤੀ, ਇੰਨੀਆਂ ਮੈਂ ਗੱਲਾਂ ਕਰਦੀ ਰਹੀ ਆ। ਹੁਣ ਮੈਨੂੰ ਮੌਕਾ ਮਿਲਿਆ ਸੇਵਾ ਕਰਨ ਦਾ, ਹੁਣ ਮੈਂ ਸੇਵਾ ਕਰਨੀ ਆ। ਹੁਣ ਨਹੀਂ ਮੈਂ ਉਹਨੂੰ ਜਾਣ ਦੇਣਾ ਕਿਤੇ। ਕੋਈ ਨਹੀਂ, ਕਹਿ ਦੂੰਗੀ ਇਹਨਾਂ ਨੂੰ ਮੈਂ, ਉਦਾਂ ਤੁਹਾਨੂੰ ਮਿਲਣ ਗਿਲਣ ਆ ਜਾ ਕਰੂਗੀ, ਪਰ ਮੈਂ ਪੱਕਾ ਨਹੀਂਗਾ ਜਾਣ ਦੇਣਾ। ਗੱਲ ਕਰਦੀ ਆ ਨਾ ਜਾ ਕੇ ਮੈਂ, ਭਲਾ ਕੀ ਕਹਿੰਦੇ ਆ।
ਮੈਂ ਤੇ ਕਿਤੇ ਲੰਘਣ ਡਿਆ ਬੂਹੇ ਗਾੜੀਆਂ ਤੇ ਤੁਸੀਂ ਕਿਤੇ ਘਰ ਹੀ ਆ ਨਹੀਂ।
ਸਤਿ ਸ਼੍ਰੀ ਅਕਾਲ ਭਾਜੀ।
ਉਹ ਅਸੀਂ ਕਿਤੇ ਗਏ ਸੀ। ਸਤਿ ਸ੍ਰੀ ਅਕਾਲ ਜੀ।
ਆ ਲਓ ਪਾਣੀ।
ਪਾਣੀ ਪੀਓ।
ਲਓ ਫਿਰ।
ਬੀਬੀ ਵੀ ਰੋਜ਼ ਯਾਦ ਕਰਦੀ ਸੀ ਤੁਹਾਨੂੰ।
ਤਾਂ ਹੀ ਤੇ ਲੈਣ ਆਏ ਅਸੀਂ।
ਚੱਲ ਕੋਈ ਗੱਲ ਨਹੀਂ, ਚਲੇ ਹੀ ਜਾਣਾ ਵਾ। ਕਿਉਂ ਵੀਰ ਜੀ, ਇਸ ਤਰ੍ਹਾਂ ਹੀ ਆ?
ਲੈਣ ਆਏ ਜੇ ਭਾਜੀ?
ਤੇ ਆਹੋ, ਟਾਈਮ ਹੋ ਗਿਆ ਸੀ ਸਾਡਾ, ਫਿਰ ਦੋ ਮਹੀਨੇ ਹੋ ਗਏ ਸੀ, ਮੈਂ ਕਿਹਾ ਫਿਰ ਬੀਜੀ ਆਖਣਾ ਵੀ ਉਡੀਕਦੀ ਹੋਣੀ ਸਾਨੂੰ।
ਮੇਰੀ ਗੱਲ ਸੁਣੋ, ਭਾਵੇਂ ਮੇਰੇ ਕੋਲ ਹੱਥ ਜੜਾ ਲਓ, ਜੋ ਮਰਜ਼ੀ ਕਰਾ ਲਓ, ਪਰ ਮੈਂ ਹੁਣ ਨਹੀਂ ਜੇ ਮੰਮੀ ਨੂੰ ਜਾਣ ਦੇਣਾ ਹੈ।
ਮੇਰੀ ਗੱਲ ਸੁਣੋ, ਤੁਸੀਂ ਕਿਉਂ ਨਹੀਂ ਕਹਿੰਦੇ? ਮੰਮੀ ਤੁਸੀਂ ਵੀ ਤੇ ਕਹੋ ਭਾਜੀ ਹੁਣਾਂ ਨੂੰ ਵੀ ਮੈਂ ਨਹੀਂ ਨਾਲ ਜਾਣਾ ਤੁਹਾਡੇ।
ਹੂੰ
ਲੈ ਜੀਵਨ, ਆ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਉਦੋਂ ਤੂੰ ਮੇਰੇ ਘਰ ਜਾ ਕੇ ਕਿੰਨੀਆਂ ਗੱਲਾਂ ਕਰਕੇ ਆਈ ਹਾਂ ਵੀ ਜਾ ਕੇ ਤੇ ਲੈ ਆਓ, ਦੋ ਮਹੀਨੇ ਪੂਰੇ ਹੋ ਗਏ ਆ ਤੇ ਉੱਤੇ ਦੋ ਦਿਨ ਹੋ ਗਏ ਆ। ਅਸੀਂ ਤਾਂ ਤਾਂ ਆਏ ਆ ਵੀ ਕੋਈ ਗੱਲ ਨਹੀਂ, ਅਸੀਂ ਲੈ ਹੀ ਆਈਏ, ਅਸੀਂ ਤਾਂ ਚੱਲੇ ਹਾਂ ਕਿਤੇ। ਮੈਂ ਫੇਰ ਤੂੰ ਰੌਲਾ ਪਾਉਣਾ ਵਾ ਵੀ ਮੇਰੇ ਪੇਟੇ ਪਾਤੀ ਆ ਮੰਮੀ।
ਨਹੀਂ ਨਹੀਂ, ਮੇਰੇ ਕੋਲ ਨਾ ਗਲਤੀਆਂ ਹੋ ਗਈਆਂ ਜ਼ਿਆਦਾ, ਹੁਣ ਮੈਨੂੰ ਪਛਤਾਵਾ ਉਹਨਾਂ ਚੀਜ਼ਾਂ ਦਾ, ਤੇ ਮੈਂ ਨਹੀਂ ਚਾਹੁੰਦੀ ਵੀ ਮੈਂ ਹੁਣ ਨਾ ਆਪਣੀ ਮਾਂ ਨੂੰ ਘਰੋਂ ਘੱਲਾਂ। ਜਿੱਦਾਂ ਦੀ ਮੇਰੀ ਮਾਂ ਉੱਥੇ ਆ ਨਾ, ਉਦਾਂ ਦੀ ਇਹ ਆ। ਹੁਣ ਮੇਰੀ ਅੱਖਾਂ ਖੁੱਲ ਗਈਆਂ ਵਾ। ਕੋਈ ਗੱਲ ਨਹੀਂ, ਤੁਹਾਡੀ ਵੀ ਮਾਂ ਵਾ।
ਜੀਵਨ, ਮੇਰੀ ਗੱਲ ਸੁਣ ਲੈ, ਕਹਿਣ ਦੁਲਹਨ ਡਈ ਕੋ ਤੋ ਨਹੀਂ ਕਹਿਣ।
ਲੈ ਦੱਸ, ਤੁਹਾਨੂੰ ਅਜੇ ਵੀ ਯਕੀਨ ਨਹੀਂ ਆਇਆ ਮੇਰੇ ਤੇ?
ਹੈਂ?
ਹੁਣ ਤੇ ਮੈਂ ਤਰਲੇ ਕਰਨ ਡਈ ਆ ਤੁਹਾਡੇ, ਤੁਹਾਨੂੰ ਫਿਰ ਵੀ ਸਮਝ ਨਹੀਂ ਆਉਂਦੀ।
ਕਿਉਂਕਿ ਹੁਣ ਤੇ ਉਹ ਆਏ ਲੈਣ, ਘਲਾ ਦਈਏ ਕਿ ਨਾ ਘਲਾ ਦਈਏ?
ਨਹੀਂ ਨਹੀਂ, ਓਦਾਂ ਕੋਈ ਗੱਲ ਨਹੀਂ, ਓਦਾਂ ਜਦੋਂ ਮਰਜ਼ੀ ਫੇਰਾ ਮਾਰਨ ਆਉਣ ਜਾਣ, ਜਦੋਂ ਮਰਜ਼ੀ ਜਾਣ, ਪਰ ਜਿਹੜੀ ਗੱਲ ਵਾ ਨਾ ਵੀ ਦੋ ਮਹੀਨੇ ਵਾਲੀ, ਉਹ ਮੈਂ ਮੁਕਾਤੀ ਅੱਜ ਤੋਂ। ਹੁਣ ਨਹੀਂ ਮੈਂ ਮੰਮੀ ਨੂੰ ਇਹ ਕੰਮ ਕਰਨ ਦੇਣਾ।
ਵੇਖ ਲਓ ਮੰਮੀ, ਭਲਕੇ ਤੁਸੀਂ ਨਾ ਕਿਉ ਵੀ ਲੈਣ ਨੀ ਗਏ ਆਏ, ਅਸੀਂ ਤੇ ਆਏ ਆ ਲੈਣ, ਤੇ ਇਹਨੇ ਗੱਲਾਂ ਬਾਤਾਂ ਵੀ ਘਰ ਜਾ ਕੇ ਬਥੇਰੀਆਂ ਕੀਤੀਆਂ ਹੈਗੀਆਂ।
ਮੇਰੀ ਗੱਲ ਸੁਣ ਲਾ।
ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਸਾਡੇ ਨਾਲ ਜਾਣਾ ਵਾ ਜਾਂ ਨਹੀਂ ਜਾਣਾ। ਫੇਰ ਨਾ ਹੋਵੇ ਪੰਦਰਾਂ ਦਿਨ ਰੱਖ ਕੇ ਤੇ ਫੇਰ ਰੌਲਾ ਪਾਉਂਦਾ ਪਏ ਵੀ ਮਾਤਾ ਦਾ ਟੁੱਕ ਮੇਰੇ ਕੋਲ ਨੀ ਪੱਕਦਾ।
ਮਾਤਾ ਅੱਗੇ ਦੋ ਦਿਨ ਉੱਤੇ ਹੋਏ ਸੀ ਤੇ ਇਹਨੇ ਸੌ ਸੌ ਗੱਲ ਕੀਤੀ ਸੀ ਤੇ ਮੁੜ ਕੇ ਅਸੀਂ ਗੱਲਾਂ ਨਹੀਂ ਸੁਣਨੀਆਂ, ਦੋ ਦਿਨ ਤੇ ਅੱਗੇ ਉੱਤੇ ਹੋ ਗਏ ਆ, ਤੁਹਾਨੂੰ ਪਤਾ ਤੇ ਹੈਗਾ ਹੀ ਆ ਫਿਰ।
ਤੇ ਨਹੀਂ, ਗੱਲ ਸੁਣ ਮੇਰੀ, ਉਹ ਮੰਨਦੀ ਆ ਮੈਂ ਗੱਲ ਵੀ ਇਹਨੇ ਗੱਲਾਂ ਕੀਤੀਆਂ ਨੇ, ਇਹ ਗੱਲ ਦਾ ਮੈਨੂੰ ਵੀ ਪਤਾ ਵਾ, ਪਰ ਹੁਣ ਉਹ ਇਸ ਗੱਲ ਨੂੰ ਨਾ ਉਹ ਮੰਨ ਗਈ ਆਂਦੀ ਵੀ ਮੈਂ ਨਹੀਂ ਤੈਨੂੰ, ਮੈਨੂੰ ਆਪ ਖੁਦ ਕਿਹਾ ਉਹਨੇ ਵੀ ਮਾਤਾ ਜੇ ਆਉਣਗੇ ਵੀ ਲੈਣ ਤੇ ਜਾਈ ਨਾ, ਮੈਂ ਨਹੀਂ ਤੈਨੂੰ ਘੱਲਣਾ।
ਮੈਂ ਬੀਬੀ ਤੋਂ ਇਲਾਵਾ ਪੁੱਛਿਆ ਵਾ, ਮੈਂ ਵੀ ਕਲਾ ਤਾਂ ਹੁੰਦੀ ਹੈ ਜਨਾਨੀਆਂ ਦੀ, ਠੀਕ ਨੀ? ਮੈਂ ਫਿਰ ਇਹਨੂੰ ਪੁੱਛਿਆ, ਮੈਂ ਵੀ ਤੂੰ ਦੱਸ ਹੁਣ ਵੀ ਤੂੰ ਮਨੋ ਤਨੋ ਹੁਣ ਪੂਰੀ ਵੀ ਤੂੰ ਆਪਣੀ ਮਾਂ ਹੀ ਸਮਝੇਂਗੀ ਹੁਣ ਤੇ ਵੀ ਕਹਿਣ ਦੀ ਕੋਈ ਗੱਲ ਕੋਈ ਨਹੀਂ। ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਜਾਣ ਦੇਣਾ ਇਹ।
ਉਹ ਕੋਈ ਨਹੀਂ ਸਮਝਦਾ ਹੁੰਦਾ ਯਾਰ, ਕਿਤੇ ਦੀਆਂ ਮਨਜਿੰਦਰਾ ਗੱਲਾਂ ਕਰਨ ਡਿਆ ਵਾ, ਇੰਨਾ ਚਿਰ ਹੋ ਗਿਆ ਵਾ। ਤੂੰ ਦੱਸ ਮਾਤਾ ਨੂੰ ਕਦੀ ਦੋ ਮਹੀਨੇ ਤੁਹਾਡੇ ਕੋਲ, ਕਦੀ ਸਾਡੇ ਕੋਲ, ਉਦੋਂ ਵੀ ਤਾਂ ਮਾਂ ਸੀ ਇਹ।
ਆ ਚੱਲ ਕੋਈ ਗੱਲ ਨੀ, ਜੇ ਕਹਿੰਦੀ ਆ ਵੀ ਮੈਂ ਮਾਂ ਬਣਾ ਕੇ ਰੱਖਣਾ ਤੇ ਰਹਿਣ ਦੋ, ਵੇਖ ਲੈਨੇ, ਸਾਨੂੰ ਵੀ ਪਤਾ ਲੱਗ ਜਾਊਗਾ ਕਿੰਨਾ ਕੁ ਸਾਂਭਦੀ ਆ ਇਹ।
ਓਏ ਆਹੋ ਵਾਰੀ ਤੇ ਵੱਜੀ ਸੀ।
ਚੱਲ ਇੱਥੇ ਹੀ ਆ ਪੁੱਤ, ਤੁਸੀਂ ਵੀ ਕੋਈ ਗੱਲ ਨਹੀਂ। ਹੁਣ ਤੇ ਉਹ ਮੈਨੂੰ ਆਪ ਵੀ ਉਹਨੇ ਕਿਹਾ ਵੀ ਜਾਈ ਨਾ ਮਾਤਾ, ਤੈਨੂੰ ਲੈਣ ਆਉਣਗੇ ਤੇ ਤੂੰ ਜਾਵੀਂ ਨਾ, ਮੈਂ ਤੈਨੂੰ ਹੁਣ ਮੰਜੀ ਤੇ ਰੋਟੀ ਮੰਜੀ ਤੇ ਮੈਂ ਤੈਨੂੰ ਕੋਈ ਦੁੱਖ ਨਹੀਂ ਹੁਣ ਦੇਣਾ, ਬੜੇ ਦਿੱਤੇ ਅੱਗੇ।
ਉਹ ਨਾਲੇ ਨਾ ਭਾਬੀ ਜੀ ਗੱਲ ਉਹ ਨੀ ਗੀ, ਅਸੀਂ ਤੁਹਾਡੇ ਵੱਲ ਪੱਕਾ ਥੋੜਾ ਮਨਾ ਕਰਤਾ ਵਾ, ਅਸੀਂ ਤਾਂ ਆਖਿਆ ਵੀ ਤੁਸੀਂ ਚੱਲ ਜਿਆ ਕਰੋ, ਬਹਿ ਖਲੋ ਕੇ ਦਸ ਮਿੰਟ ਆ ਕੇ ਰਾਤ ਵੀ ਰਹਿਣਾ ਪਏ ਤੇ ਕੋਈ ਗੱਲ ਨੀ ਗੀ। ਹੈ
ਚਲੋ ਉਹ ਤੇ ਪੁੱਤ ਵੀ ਉਹ ਵੀ ਪੁੱਤ ਵਾ, ਤੂੰ ਵੀ ਪੁੱਤ ਆ, ਉਹ ਤੇ ਕੋਈ ਗੱਲ ਨਹੀਂ ਪੁੱਤ।
ਉੱਥੇ ਵੀ ਪੋਤੀਆਂ ਪੋਤੇ ਹੈਗੇ ਆ, ਚਲੋ ਇੱਥੇ ਵੀ
ਹਾਂ,
ਤੇ ਜੇ ਤੁਸੀਂ ਰੱਖਣਾ
ਹੈਗੇ ਆ।
ਪਰਿਵਾਰ ਆ।
ਸੀ ਤੇ ਤੁਸੀਂ ਸਾਨੂੰ ਫੋਨ ਤੇ ਦੱਸ ਦਿੰਦੇ, ਫਿਰ ਅਸੀਂ ਨਾ ਆਉਂਦੇ।
ਦੱਸ
ਤੇ ਚੱਲ ਯਾਰ ਕੋਈ
ਲੈ ਦੱਸ।
ਫਿਰ ਕੀ ਆ, ਹੈਂ?
ਗੁਨਾਹ ਹੋ ਗਿਆ ਤੁਸੀਂ ਘਰ ਸਾਡੇ ਆ ਗਏ ਤੇ।
ਤੁਹਾਡਾ ਆਪਣਾ ਘਰ ਵਾ ਤਾਂ ਕੀ ਹੋ ਗਿਆ?
ਆਹੋ
ਤੁਸੀਂ ਬੈਠੋ, ਨਾਲੇ ਮੈਂ ਚਾਹ ਬਣਾ ਕੇ ਲਿਆਵਾਂ, ਤੇ ਨਾਲੇ ਨਾ ਮੇਰੇ ਕੋਲ ਗਲਤੀਆਂ ਬੜੀਆਂ ਹੋ ਗਈਆਂ ਹੈਗੀਆਂ, ਤੇ ਬੰਦੇ ਨੂੰ ਸੁਧਰਨ ਦਾ ਮੌਕਾ ਇੱਕ ਵਾਰੀ ਦੇਣਾ ਚਾਹੀਦਾ ਵਾ। ਕਿਉਂ ਭੈਣ ਜੀ, ਮੈਂ ਠੀਕ ਕਹਿਣ ਡਈ ਆ ਨਾ?
ਚਲੋ ਠੀਕ ਵਾ ਤੁਹਾਡੀ ਗੱਲ, ਕਰ ਲਓ ਸੇਵਾ, ਕੀ ਪਤਾ ਮੰਮੀ ਦੀ ਸੇਵਾ ਤੁਹਾਡੇ ਕਰਮਾਂ 'ਚ ਹੀ ਲਿਖੀ ਹੋਵੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਨਾ ਫਿਕਰ ਕਰੋ, ਸੇਵਾ ਮੈਂ ਆਪ ਹੀ ਕਰੂੰਗੀ ਹੁਣ ਸਾਰੀ। ਤੇ ਤੁਸੀਂ ਬੈਠੋ ਤੇ ਮੈਂ ਚਾਹ ਬਣਾ ਕੇ ਲਿਆਵਾਂ।
ਚੱਲ ਕੋਈ ਭਾਰ ਨੀ ਗਾ ਜਿੱਥੇ ਵੀ।
ਨਹੀਂ ਜੀਵਨ ਚਾਹ ਨਾ ਬਣਾਈ, ਅਸੀਂ ਤੇ ਚੱਲੇ ਸੀ ਕਿਤੇ।
ਮੰਮੀ, ਇਹ ਨਾ ਹੋਵੇ ਵੀ ਹੁਣ ਨਹੁੰ ਨੇ ਕਹਿਤਾ ਮਾੜਾ ਜਿਹਾ ਵੀ ਮੈਂ ਰੱਖਣਾ ਵਾ ਤੇ ਸਾਡੇ ਘਰ ਦਾ ਚੇਤਾ ਹੀ ਭੁੱਲ ਜੇ।
ਨਹੀਂ ਪੁੱਤ, ਤੁਹਾਡੇ ਘਰ ਦਾ ਚੇਤਾ, ਉਹ ਵੀ ਮੇਰਾ ਪਰਿਵਾਰ ਆ, ਕਿਉਂ ਭੁੱਲੂਗਾ ਚੇਤਾ ਮੈਨੂੰ? ਮੈਂ ਆਵਾਂਗੀ, ਮੈਂ ਦਿਨੇ ਆਵਾਂ, ਜੀ ਕਰੇ ਮੇਰਾ ਤੇ ਮੇਰਾ ਰਾਤ ਜੀ ਕਰੇ ਮੈਂ ਰਾਤ ਵੀ ਆਵਾਂ, ਕੋਈ ਗੱਲ ਨਹੀਂ, ਕੋਈ ਦੋ ਗੱਲਾਂ ਨੇ।
ਤੁਸੀਂ ਨਾ ਗੁੱਸਾ ਨਾ ਕਰਿਓ ਕਿਸੇ ਗੱਲ ਦਾ ਵੀ ਮੈਂ ਏਦਾਂ ਕਹਿਣ ਡਈ ਆ। ਕੋਈ ਨਹੀਂ, ਮੇਰੇ ਵੱਲੋਂ ਭਾਵੇਂ ਲੈ ਜਾਓ ਨਾਲ, ਪਰ ਇਹ ਆ ਵੀ ਪੱਕਾ ਨਹੀਂ ਮੈਂ ਜਾਣ ਦੇਣਾ। ਇਹ ਵੇਖ ਲਓ ਫਿਰ ਤੁਸੀਂ।
ਚੱਲ ਵੇਖ ਲਾ ਬੀਜੀ ਕਿੱਦਾਂ ਕਰਨਾ ਵਾ।
ਕੋਈ ਨੀ ਪੁੱਤ, ਜੇ ਉਹ ਆਂਦੀ ਆ ਨਾ ਹੁਣ ਤੇ ਠੀਕ ਆ, ਕੋਈ ਗੱਲ ਨੀ, ਵੇਖ ਲੈਣ ਦੋ।
ਚੱਲ ਤੁਸੀਂ ਫਿਰ ਏਦਾਂ ਕਰੋ, ਇੱਧਰ ਰਹੀ ਜਾਓ ਤੇ ਫਿਰ ਇੱਕ ਦੋ ਦਿਨ ਸਾਡੇ ਵੱਲ ਚੱਲ ਗਏ, ਫੇਰ ਇੱਧਰ ਆ ਗਏ।
ਆਹ ਹੂੰ ਉਹ ਕੋਈ ਗੱਲ ਨੀ ਪੁੱਤ, ਉਹ ਤੇ ਮੈਂ ਜਾਣਾ ਆਉਣਾ ਹੀ ਆ, ਉਹ ਥੋੜਾ ਵੀ ਮੈਂ ਹਟ ਜਾਣਾ ਜਾਣਾ ਆਉਣਾ ਆਪਣੇ ਉਧਰ ਪਰਿਵਾਰ ਤੋਂ, ਵੀ ਮੇਰਾ ਪਰਿਵਾਰ ਆ, ਇਹ ਕਿਹੜੀ ਗੱਲ ਆ।
ਬੀਜੀ ਦਾ ਜੀ ਨਹੀਂ ਕਰਨ ਡਿਆ ਸਾਡੇ ਨਾਲ ਜਾਣ ਨੂੰ। ਚਲੋ ਫਿਰ ਆਪਾਂ ਚੱਲੀਏ, ਅਸੀਂ ਕਿਉਂ ਆਪਣਾ ਟਾਈਮ ਖਰਾਬ ਕਰਨ ਡਏ ਆ।
ਤੁਸੀਂ ਤੇ ਗੁੱਸੇ ਹੋ ਗਏ ਜੇ, ਇਹ ਥੋੜੀ ਗੱਲ ਵਾ, ਇਹ ਵੀ ਤੁਹਾਡਾ ਆਪਣਾ ਘਰ ਵਾ, ਫਿਰ ਕੀ ਹੋ ਗਿਆ? ਤੁਸੀਂ ਆਪਣੀ ਮਾਂ ਕੋ ਆਏ ਜੇ, ਆਪਣੇ ਭਰਾ ਕੋ ਆਏ ਜੇ, ਤੇ ਕੋਈ ਨਹੀਂ ਬੈਠੋ ਤੁਸੀਂ, ਮੈਂ ਚਾਹ ਬਣਾਵਾਂ।
ਉਹ ਜੀਵਨ ਗੁੱਸਾ ਨਹੀਂ ਆ, ਅਸੀਂ ਤੇ ਚੱਲੇ ਸੀ ਕਿਤੇ ਤੇ ਮੈਂ ਕਿਹਾ ਫੇਰ ਉਹਨੇ ਗੱਲਾਂ ਕਰ।
ਜਾ ਚਾਹ ਤੇ ਲਿਆ ਬਣਾ ਕੇ।
ਨਹੀਂ ਚਾਹ ਨਹੀਂ ਪੀਣੀ,
ਬਸ ਬਸ ਮੈਂ ਚੱਲੀ ਆ।
ਉਹ ਨਹੀਂ ਕੋਈ ਗੱਲ ਨਹੀਂ,
ਅਸੀਂ ਲੇਟ ਹੋ ਜਾਣਾ, ਅਸੀਂ ਚੱਲੇ ਸੀ ਕਿਤੇ।
ਲੈ
ਚੱਲ ਵੇਖ ਲਓ ਫਿਰ ਬੀਜੀ ਹੈ।
ਉਹ ਕੋਈ ਗੱਲ
ਕੋਈ ਗੱਲ ਨੀ, ਹੋ ਆਓ ਤੁਸੀਂ ਜਿੱਥੇ
ਤੇ ਤੁਸੀਂ
ਹਾਂ
ਚੱਲੇ ਜੇ, ਤੇ ਮੈਂ ਉਸ
ਪਾਣੀ ਪੀ ਕੇ ਚੱਲ ਜਾਣਾ ਵਾ, ਬਹਿ ਜਾਓ ਦੋ ਮਿੰਟ।
ਕੋਈ ਨੀ, ਫੇਰ ਪੀ ਲਾਂਗੇ ਚਾਹ।
ਤਰ੍ਹਾਂ ਆਵਾਂਗੀ, ਮੈਂ ਭਾਵੇਂ ਕੱਲ ਹੀ ਆ ਜਾ, ਕੋਈ ਨੀ, ਹੁਣ ਮੈਂ ਠੀਕ ਵਾਂ, ਕੱਲ ਹੀ ਭਾਵੇਂ ਮੈਂ ਆ ਜਾ, ਘੜੀ ਘੰਟਾ ਬਵਾਂਗੀ, ਦੋ ਘੰਟੇ ਬਵਾਂਗੀ, ਜਿੰਨਾ ਚਿਰ ਮੇਰਾ ਜੀ ਕਰੂਗਾ, ਕੋਈ ਗੱਲ ਨੀ।
ਆਇਓ ਫਿਰ ਚੰਗਾ।
ਹਾਂ, ਤੇ ਜਿਹੜੀ ਪੱਕੀ ਗੱਲ ਵਾ ਨਾ, ਉਧਰ ਦੋ ਮਹੀਨੇ, ਉਧਰ ਦੋ ਮਹੀਨੇ, ਉਧਰ ਗੱਲ ਪੁੱਤ ਮੈਨੂੰ ਵੀ ਚੰਗੀ ਨਹੀਂ ਲੱਗਦੀ, ਪਰ ਮਜਬੂਰੀ ਨੂੰ ਮੈਂ ਕੱਟਦੀ ਰਹੀ ਟਾਈਮ। ਤੇ ਚਲੋ ਜੇ ਹੁਣ ਉਹਦੇ ਮਨ ਮਿਹਰ ਪਈ ਆ, ਉਹ ਕਹਿੰਦੀ ਆ ਤੇ ਠੀਕ ਆ, ਕਰ ਲੈਣ।
ਚਲੋ ਇੱਕ ਤਾਂ
ਚਲੋ ਕੋਈ ਗੱਲ ਨੀ, ਅਸੀਂ ਗੁੱਸਾ ਕਿਹੜੀ ਗੱਲੋਂ ਕਰਨਾ ਵਾ।
ਨਾਲੇ ਗਰੰਟੀ ਵੀ ਉਹੀ ਬੰਦਾ ਚੁੱਕਣ ਡਿਆ ਜਿਹਨੇ ਰੋਟੀ ਲਾ ਕੇ ਦੇਣੀ,
ਆਹੋ ਇਹ ਤਾਂ ਗੱਲ ਹੈ ਹੀ ਆ।
ਠੀਕ ਨੀ?
ਚਲੋ
ਮੇਰੀ ਤੇ
ਚੱਲੀਏ ਫਿਰ।
ਕੋਈ ਨੀ,
ਮਾਂ, ਮੈਂ ਤਾਂ ਕਹਿੰਦਾ ਰਿਹਾ ਵੀ ਘਰੋਂ ਨਾ ਜਾਵੇ ਇੱਕ ਪਲ ਵੀ, ਤੇ ਪਰ ਹੁਣ ਜਦੋਂ ਵੀ ਕਹਿਣ ਡਈ ਵੀ ਨਹੀਂ ਮੈਂ ਜਾਣ ਦੇਣਾ, ਤੇ ਫਿਰ ਹੁਣ ਅਸੀਂ ਘਰ ਆਪਣੇ ਕਪੱਤ ਥੋੜਾ ਪਾਉਣਾ।
ਆਹੋ ਚਲੋ ਪੁੱਤ ਤੇ ਨਹੀਂ ਨਾ ਕਹਿੰਦੇ, ਪਰ ਹੁਣ ਮਜਬੂਰ ਹੋ
ਚੱਲ ਕੋਈ ਨੀ।
ਕਿਉਂ ਮਾਤਾ?
ਕੇ ਫਿਰ ਕਰਨਾ ਪੈਂਦਾ।
ਤੇ ਆਹੋ ਕੋਈ ਗੱਲ ਨਹੀਂ,
ਚੱਲ ਮਾਤਾ ਫਿਰ ਰਹੀ ਜਾ ਤੂੰ ਇੱਧਰ ਹੈਂ।
ਹਾਂ, ਕੋਈ ਨੀ, ਕੋਈ ਨੀ, ਕੋਈ ਨੀ।
ਹਾਂ
ਇੱਧਰ ਵੀ ਰਵਾਂਗੀ, ਤੁਹਾਡੇ ਵੱਲ ਵੀ ਆਉਣਾ ਆਹੋ ਆਇਆ ਕਰਾਂਗੀ, ਇਹ ਕਿਹੜੀ ਗੱਲ ਆ।
ਆਓ ਆਇਓ ਫਿਰ ਹੈ। ਚੰਗਾ ਫਿਰ, ਚੰਗਾ ਜੀਵਨ।
ਚਲੋ ਠੀਕ ਆ।
ਚੰਗਾ ਭਾਜੀ, ਗੁੱਸਾ ਨਾ ਕਰਿਓ ਕਿਸੇ ਗੱਲ ਦਾ।
ਨਹੀਂ ਨਹੀਂ ਗੁੱਸਾ ਕਰ।
ਆ ਵੇਖੀਆਂ ਜੇ ਕਰਤੂਤਾਂ, ਤੁਹਾਨੂੰ ਮੈਂ ਰਾਹ 'ਚ ਹੀ ਕਿਹਾ ਸੀ, ਮੈਂ ਕਿਹਾ ਵੀ ਜੇ ਕਹਿਣਗੇ ਤੇ ਰਹਿਣ ਦਿਓ। ਇਹਨੇ ਨਾ ਸਾਡੀ ਬੇਇੱਜ਼ਤੀ ਕੀਤੀ ਆ ਘਰ ਸੱਦ ਕੇ। ਜੇ ਇਹਨੇ ਮਾਤਾ ਨੂੰ ਰੱਖਣਾ ਸੀ, ਉਦਣ ਸਾਡੇ ਘਰ ਜਾ ਕੇ ਇਹਨਾਂ ਕਿਉਂ ਬੋਲੀ ਸੀਗੀ ਵੀ ਲੈ ਕੇ ਆ, ਗੰਦ ਪਾਉਣ ਡਈ ਆ, ਥੁੱਕਦੀ ਆ, ਮੈਨੂੰ ਰੋਟੀ ਦੇਣੀ ਪੈਂਦੀ ਆ। ਹੁਣ ਸੱਚੀ ਹੋ ਗਈ ਕਿ ਨਹੀਂ ਮਾਤਾ ਦੇ ਸਾਹਮਣੇ? ਪਤਾ ਨੀ ਕੀ ਪੱਟੀ ਪੜਾਈ ਹੋਣੀ ਆ ਮਾਤਾ ਨੂੰ ਵੀ ਸਾਡੇ ਵੱਲ ਰਹਿ। ਮੈਨੂੰ
ਰਮਨ ਪੱਟੀ ਕਾਦੀ ਪੜਾਉਣੀ ਸੀ?
ਵੇਖਾਂ।
ਤੇਰੀ ਤਾਂ ਨੀਤ ਪਹਿਲੋਂ ਨਹੀਂ ਸੀ, ਤੂੰ ਤੇ ਮੈਨੂੰ ਘਰ ਹੀ ਸੌ ਸੌ ਗੱਲ ਕਰਨ ਡਈ ਸੀ।
ਅੱਛਾ, ਮੇਰੀ ਨੀਤ ਨਹੀਂ ਤੇ ਉਹਦੀ ਨੀਤ ਹੈਗੀ ਆ।
ਮੈਂ ਨਹੀਂ ਜਾਣਾ, ਕੱਲੇ ਚੱਲ ਜਾਓ।
ਆਏ ਹਾਏ, ਮੇਰੀ ਤਾਂ ਗੱਲ ਸੁਣ ਲਓ, ਭਾਵੇਂ ਪੈਲੀ ਨੂੰ ਜੱਫੇ ਮਾਰਦੀ ਹੋਵੇ ਵੀ ਮਾਤਾ ਕਾ ਗੂਠਾ ਲਵਾ ਲਾਂਗੇ, ਸਾਰੀ ਪੈਲੀ ਆਪਣੇ ਨਾਂ ਕਰਾ ਲਾਂਗੇ, ਐਨੀ ਨਾ ਸੁਧਰਨ ਵਾਲੀ ਤੇ ਹੈ ਨੀ ਗੀ। ਮੈਂ ਚੰਗੀ ਤਰ੍ਹਾਂ ਇਹਨੂੰ ਜਾਣਦੀ ਆ ਵੀ ਇਹਦੇ ਦਿਲ 'ਚ ਕੀ ਚੱਲਦਾ ਵਾ, ਇਹਦਾ ਇਰਾਦਾ ਕਿਸੇ ਨੂੰ ਪਤਾ ਨੀ ਗਾ।
ਗੱਲ ਵੀ ਰਮਨ ਤੇਰੀ ਸਹੀ ਆ, ਮੇਰੇ ਕੋਲ ਗਲਤੀ ਹੋ ਗਈ ਆ, ਮੈਨੂੰ ਮਾਫੀ ਦੇ ਦਿਓ। ਇਦਾਂ ਦੀ ਸੁਧਰ ਨਹੀਂ ਸਕਦੀ ਏਡੀ ਛੇਤੀ ਇਹ।
ਤੇ ਵੇਖ ਲਿਆ ਜੇ ਫਿਰ, ਇਹਨੇ ਸਾਡੀ ਬੇਇੱਜ਼ਤੀ ਮਾਤਾ ਦੇ ਸਾਹਮਣੇ ਕਰਨੀ ਸੀ। ਵੇਖ ਲੋ, ਮਾਤਾ ਦੀਆਂ ਨਜ਼ਰਾਂ ਸਾਹਮਣੇ ਸਾਨੂੰ ਗਲਤ ਠਹਿਰਾਤਾ ਨਾ ਵੀ ਮੈਂ ਨੀ ਗਾ ਰਹਿਣਾ। ਇਹ ਤਾਂ ਕੀ ਕੀ ਸਿਖਾਇਆ ਵਾ ਉਹਨੂੰ ਵੀ।
ਮੈਨੂੰ ਇਹ ਆ ਪਟਵਾਰੀ ਕੋ ਪਤਾ ਨਾ ਕਰੀਏ ਕਿਤੇ ਪੈਲੀ ਨਾ ਲਿਖਾ ਲਈ ਹੋਏ ਇਹਨਾਂ ਨੇ।
ਮੈਨੂੰ ਤਾਂ ਇਦਾਂ ਦਾ ਚੱਕਰ ਲੱਗਦਾ ਜੇ, ਜੇ ਨਾ ਲਿਖਾਈ ਹੋਊ ਨਾ ਤਾਂ ਲਿਖਾ ਲੈਣਗੇ, ਤਾਂ ਕਰਕੇ ਰੋਟੀਆਂ ਖਵਾਲਣੀਆਂ ਵਾ। ਉਦਾਂ ਤੇ ਇੱਕ ਦਿਨ ਵੱਧ ਨਹੀਂ ਬਰਦਾਸ਼ਤ ਕਰਦੀ ਵੀ ਸਾਡੇ ਘਰ ਬੈਠੀ ਤੇ ਦਵਾ ਦਵ ਲੈ ਜਾਓ।
ਅਜੇ ਦੋ ਦਿਨ ਉੱਤੇ ਹੋਏ ਸੀ ਤੇ ਕਿੱਦਾਂ ਬੋਲ ਕੇ ਆਈ ਘਰ।
ਜਿੱਥੇ ਮੈਂ ਜਾਣਾ ਵਾ ਨਾ ਰਹਿਣ ਦੋ, ਮੈਂ ਤਾਂ ਗਰਮ ਸੂਟ ਲੈਣ ਜਾਣਾ ਸੀ, ਸੂਟ ਬਾਅਦ ਚ ਆ ਜਾਣਗੇ। ਏਦਾਂ ਕਰੋ ਵੀ ਘਰੋਂ ਮੋਟਰਸਾਈਕਲ ਜਾਂ ਗੱਡੀ ਫੜੋ, ਪਹਿਲਾਂ ਪਟਵਾਰੀ ਕੋ ਹੋ ਕੇ ਆਓ ਵੀ ਜੇ ਕਿਤੇ ਇਹੋ ਜਿਹਾ ਕੰਮ ਹੋ ਗਿਆ ਨਾ ਤੈਨੂੰ ਨੀ ਉਹ ਛੱਡਣਾ ਸੀ।
ਉਹ ਐਡੀ ਛੇਤੀ ਵੀ ਅਸਰ ਨਹੀਂ ਕਰੀਦਾ ਹੁੰਦਾ, ਪਹਿਲਾਂ ਜਿਹੜੇ ਕੰਮ ਚੱਲੇ ਉਹ ਕਰਕੇ ਆਈਏ।
ਹਾਏ ਹਾਏ, ਆਪਣਾ ਤਾਂ ਕੰਮ ਪੱਕਾ ਕਰੋ, ਇਹ ਨਾ ਹੋਵੇ ਵੀ ਅਸੀਂ ਸੂਟ ਖਰੀਦਦੇ ਰਹੀਏ ਤੇ ਇੱਧਰ ਉਹ ਆਪਣਾ ਕੰਮ ਕੱਢ ਜੇ, ਫੇਰ ਪਛਤਾਉਣਾ ਜੇ ਵੇਲੇ ਨੂੰ। ਚਲ ਆਓ ਚੱਲੀਏ ਘਰ ਨੂੰ, ਫਿਕਰ ਨੀ ਪਾਤਾ, ਇਹ ਗੱਲ ਸੱਚੀ ਆ, ਬੜੀ ਮੂੰਹੋਂ ਠੱਗਣੀ ਜੇ।
ਤੂੰ ਤੇ ਮੈਨੂੰ ਹੋਰ ਫਿਕਰ ਪਾਤਾ ਤੇ।
ਆਓ ਚੱਲੀਏ।
ਚੱਲ ਯਾਰ।
ਲੈ ਮਾਤਾ, ਤੇਰਾ ਵੱਡਾ ਪੁੱਤ ਤੇ ਨਾ ਜ਼ਿਆਦਾ ਗੁੱਸੇ ਹੋ ਕੇ ਚਲ ਗਿਆ ਇੱਥੋਂ ਹੈ।
ਗੁੱਸੇ ਗੱਸੇ ਉਹਨੇ ਕੀ ਹੋਣਾ ਵਾ, ਪਰ ਇੱਕ ਗੱਲ ਹੈ ਵੀ ਆ ਵੀ ਪੁੱਤਾਂ ਨੂੰ ਤੇ ਚਲੋ ਪੁੱਤ ਹੁੰਦਾ ਹੀ ਆ, ਤੂੰ ਵੀ ਹੁਣ ਪੁੱਤ ਵਾ, ਤੈਨੂੰ ਵੀ ਪਤਾ ਹੀ ਆ ਤੂੰ ਕਿੰਨਾ ਮੇਰੇ ਨਾਲ ਕਰਨਾ।
ਹੈਂ ਆਹੋ ਇਹ ਤੇ ਹੈ। ਇਹ ਤੇ ਬੀਬੀ ਹੈਗੀ।
ਤੇ ਪਰ ਜਿਹੜੀਆਂ ਬਗਾਨੀਆਂ ਲੜ ਲੱਗੀਆਂ ਹੁੰਦੀਆਂ ਨੇ ਨਾ, ਇਹ ਵਾਹ ਪੇਸ਼ ਨਹੀਂ ਜਾਣ ਦਿੰਦੀਆਂ। ਉਹ ਤੇ ਵਿੱਚੋਂ ਖੁਸ਼ ਸੀ ਅਗਲੀ ਜਦੋਂ ਜਵਾਬ।
ਹੂੰ ਹੂੰ ਵੇਖਿਆ ਮੂੰਹ ਕਿਤਨਾ ਕਰਦੀ ਸੀ, ਵੱਟ ਵੱਟ ਗੱਲਾਂ ਕਰਦੀ ਸੀ।
ਹਾਂ ਆਹ ਆਹੋ
ਮੁੜ ਕੇ ਨਾ ਕਹੀਂ, ਮੁੜ ਕੇ ਨਾ ਕਹੀਂ ਤੂੰ ਸਾਡੇ ਘਰ ਬੋਲ ਕੇ ਬੜਾ ਸੀ। ਚਲੋ ਬੰਦੇ ਕੋਲ ਗਲਤੀ ਹੋ ਹੀ ਜਾਂਦੀ ਆ, ਬਾਰ-ਬਾਰ ਥੋੜੀ ਕਦੀ ਗਲਤੀ ਜਤਾਉਣੀ ਚਾਹੀਦੀ ਆ।
ਹੋ ਜਾਂਦੀ ਆ। ਆਹੋ ਨਹੀਂ ਬਾਰ ਬਾਰ ਜਤਾਉਂਦੀ ਸੀ, ਬਾਰ ਬਾਰ ਜਤਾਉਂਦੀ।
ਹੂੰ ਉਹੋ ਤੇ ਗੱਲ ਵਾ,
ਉਹਦਾ ਇਰਾਦਾ ਵੀ ਮੁੜ ਕੇ ਕਿਤੇ ਕਹਿ ਨਾ ਦਵੇ।
ਕਿਆ ਨਾ ਦਵੇ, ਬਸ ਬਸ ਗੱਲ ਹਾਂ ਹੀ ਵਿੱਚ ਵੀ ਹੁਣ ਜਿਹੜੇ ਸ਼ਬਦ ਵਾ ਕਿਤੇ ਮੂੰਹ 'ਚ ਸਾਡੇ ਚੋਂ ਨਾ ਡਿੱਪਣ ਕਿਤੇ।
ਗੱਲ ਤੇ ਹਾਂ ਤਾਂ ਹਾਂ ਬਦੋ ਮੁੜ ਮੁੜ ਕੇ ਤਾਂ ਗੱਲ ਇਹ ਕਰਦੀ ਸੀ ਵੀ ਮੁੜ ਕੇ ਏਦਾਂ ਮੈਂ ਘੜੀ ਘੜੀ ਜਤਾਵਾਂਗੀ ਗੱਲ ਨੂੰ ਤੇ ਮੁੜ ਕੇ ਕਹੇਗੀ ਤੇ ਨਾ।
ਬੀਬੀ ਮੇਰੀ ਸੁਣ ਲੈ ਗੱਲ ਪਹਿਲੋਂ, ਤੈਨੂੰ ਮੈਂ ਇੱਕ ਦੱਸਾਂ ਗੱਲ।
ਹੂੰ
ਜਾ ਮੇਰੀ ਭਰਜਾਈ ਦੇ ਮਨ 'ਚ ਪੱਕੀ ਗੱਲ ਚੱਲਦੀ ਹੋਣੀ ਆ ਵੀ ਜਿਹੜੀ ਪੈਲੀ ਅਸੀਂ ਤੁਹਾਡੀ ਢਾਈ ਤਿੰਨ ਕਿੱਲੇ ਵਾਹੁੰਦੇ ਆ ਨਾ, ਠੀਕ ਨੀ, ਤੇ ਇਹਨਾਂ ਲਿਖਾ ਲੈਣੀ ਆ।
ਹੂੰ ਹੂੰ ਆਹ ਇਹ ਗੱਲ ਉਹਨਾਂ ਦੇ ਦਿਲ 'ਚ, ਉਹਦੇ ਦਿਲ 'ਚ, ਮੁੰਡੇ ਦੇ 'ਚ ਤਾਂ ਨਹੀਂ ਹੋਣੀ, ਉਹਦੇ ਦਿਲ 'ਚ ਹੋਏਗੀ।
ਇਹ ਤੈਨੂੰ ਪੱਕੀ ਗੱਲ ਦੱਸਦਾ, ਜਾ ਨਾ ਨਾ ਗੱਲ ਹੋਊਗੀ ਤੇ ਮੈਨੂੰ ਨਾ ਬੰਦੇ ਦਾ ਬੰਦਾ ਨਾ ਕਹੀਂ।
ਹਾਂ ਗੱਲ ਨਿਕਲੂਗੀ ਜ਼ਰੂਰ ਏ, ਤੇ ਗੱਲ ਉਹਦੇ ਦਿਲ 'ਚ ਹੈ ਵੀ ਇਹੋ ਹੀ ਆ ਵੀ ਇਹਨਾਂ ਜਿਹੜੀ ਹੁਣ ਮਾਤਾ ਕੱਲੀ ਨੀ ਗੀ, ਪਤਾ ਨੀ ਕਿਹੜੇ ਕਰਕੇ ਨੀ ਕੱਲੀ, ਇਹਨਾਂ ਨੇ ਕੀ ਕਰਨਾ, ਮਾਤਾ ਕੋ ਅੰਗੂਠਾ ਲਵਾਉਣਾ, ਕੀ ਕਰਨਾ।
ਮੈਂ ਕਿਹਾ ਇਹ ਵੇਖਿਓ ਸਹੀ, ਚਾਲ ਉਹਨੇ ਪੂਰੀ ਚਲਾ ਕੇ ਉਹਨੂੰ ਇੱਕ ਦੋਵਾਂ ਦਿਨਾਂ ਤੱਕ ਭੇਜ ਦਊਗੀ ਕਿਤੇ ਨਾ ਕਿਤੇ, ਪਟਵਾਰੀ ਕੋ, ਗਰਦੌਰ ਕੋ, ਜਿੱਥੇ ਕਦੇ ਮਰਜ਼ੀ ਘਲਾਵੇ,
ਹਾਂ ਨਹੀਂ ਘੱਲਣਾ ਉਹਨੇ ਪਟਵਾਰੀ ਵੱਲ ਵੀ ਕਿਤੇ ਕਰਾ ਤੇ ਨੀ ਲਈ ਇਹਨਾਂ ਨੇ।
ਠੀਕ ਨੀ। ਆਹੋ ਤੇ ਤੁਸੀਂ ਕਿਸੇ ਦਿਨ ਜ- ਜਾਇਓ ਉਹਨਾਂ ਦੇ ਘਰ, ਆਖਿਓ ਵੀ ਇਹੋ ਜਿਹੀ ਗੱਲ ਕੋਈ ਨੀ ਗੀ, ਠੀਕ ਨੀ।
ਹੂੰ ਹੂੰ
ਭਰਾ ਨੇ ਤੇ ਕੀ ਗੱਲ ਕਰਨੀ। ਤੇ ਉਹ ਜਿਹੜੀ ਆ ਨਾ ਮੇਰੀ ਭਰਜਾਈ, ਉਹ ਬੜੀ ਵਾਦੀ ਉਹ।
ਭਰਾ ਨੇ ਤੇ ਤੈਨੂੰ ਮੈਂ ਪਹਿਲਾਂ ਦੱਸਿਆ ਵੀ ਭਰਾ ਨੇ ਤੇ ਵਿਚਾਰੇ ਨੇ ਕੀ ਕਹਿਣਾ ਵਾ, ਉਹ ਭਰਜਾਈ ਤੇਰੀ ਜਿਹੜੀ ਸਭ ਕੁਛ ਤੇ ਕਰਦੀ ਆ ਉਹੋ ਹੀ,
ਬਿਲਕੁਲ ਤੁਹਾਡੀ ਗੱਲ ਸਹੀ ਜੇ। ਤੇ ਕੀ ਪਤਾ ਘਰੋਂ ਤੁਰ ਲੱਗੀ ਨੇ ਵੀ ਕੀ ਖਲਾਰਾ ਪਾਇਆ ਹੋਣਾ ਵਾ।
ਜੋ ਕਹਿੰਦੀ ਉਹੋ ਹੀ ਹੁੰਦਾ ਵਾ। ਪਾਇਆ ਹੋਣਾ ਖਲਾਰਾ, ਉਹਨੂੰ ਆਂਦੀ ਹੋਣੀ ਆ ਵੀ ਨਹੀਂ ਜਾਣਾ ਲੈਣ, ਰਹਿਣ ਦੇ, ਉਹ ਵੀ ਪੋਤੀ ਆ, ਰਹਿਣ ਦੇ ਉੱਥੇ।
ਆਹੋ ਉਹੀ ਗੱਲ ਵਾ, ਇਹ ਵੀ ਹਾਥੀ ਵਾਲਾ ਹਿਸਾਬ ਹੀ ਆ ਕਿ ਵਿਖਾਲਣ ਵਾਲੇ ਦੰਦ ਹੋਰ ਤੇ ਖਾਣ ਵਾਲੇ ਹੋਰ, ਠੀਕ ਨੀ।
ਆਹੋ ਜ਼ਰੂਰੀ ਆ ਕੋਈ ਲਿਆਉਣ ਦੀ, ਖਾਣ ਵਾਲੇ ਹੋਰ। ਬਸ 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 ਇਹਦੇ ਏਦਾਂ ਹੀ ਆ
ਅੱਜ ਕੱਲ ਮਾਤਾ ਪੱਧਰਾ ਕਿਹੜਾ ਵਾ ਆ।
ਬਿਲਕੁਲ।
ਤੇ ਚਲੋ ਉਦੋਂ ਦਾ ਮਾੜਾ ਕੋਈ ਝਟਕਾ ਵੱਜਾ ਵਾ ਤੇ ਰੋਕ ਆ ਗਈ ਆ, ਨਹੀਂ ਤੇ ਇਹ ਵੀ ਉਤੋਂ ਤਾਂ ਸੀ।
ਉਹ ਵੀ ਪੁੱਤ ਤੂੰ ਪਤਾ ਨੀ ਕਿਹੜੀ ਸਕੀਮ ਮਹਾਰਾਜ ਨੇ ਤੇਰੇ ਉਹ ਗੱਲ ਬੁੱਧ ਪਾਈ ਤੇ ਤੂੰ ਸਕੀਮ ਖੇਡੀ ਤੇ ਕੰਮ ਸਾਡਾ ਰੁੱਖ ਆ ਗਿਆ, ਨਹੀਂ ਤੇ ਇਹ ਕਿਹੜੀ ਘੱਟ ਸੀ, ਥੋੜੀਆਂ ਗੱਲਾਂ ਕਰਦੀ ਸੀ ਇਹ।
ਉਹੀ ਤੇ ਗੱਲ ਵਾ, ਉਹ ਤੇ ਗੱਲ ਵਾ। ਨਾ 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 ਨਾ, ਉਹ ਤੇ ਮੈਂ ਕਹਿੰਦਾ ਵੀ ਕੋਈ ਵੱਟ- ਗੱਲ ਕਰਦੇ ਕਰਦੇ ਵਹਿੰਦੀ ਕੱਖ ਨਹੀਂ ਸੀ ਤੇ।
ਆਹੋ ਏਦਾਂ ਹੀ ਆ ਬਗਾਨੀਆਂ ਜਿਹੜੀਆਂ ਤੈਨੂੰ ਪਤਾ ਇਹ ਕੋਈ ਸੌ ਚੋਂ ਹੀ ਚੰਗੀ ਹੁੰਦੀ ਆ, ਨਹੀਂ ਤੇ ਨਹੀਂ।
ਚੱਲ ਬੀਬੀ ਇਸ ਤਰ੍ਹਾਂ ਕਰੀ, ਕਿਸੇ ਵੇਲੇ ਜਾ ਕੇ ਨਾ ਤੇ ਮਾੜਾ ਜਿਹਾ ਹੋਵੀਂ ਉਧਰੋਂ, ਠੀਕ ਨੀ?
ਆਹ ਆਹੋ ਜਾਊਂਗੀ ਕਿਸੇ ਦਿਨ ਦੁਪਹਿਰੇ ਦੁਪਹਿਰੇ ਘੜੀ ਘੰਟਾ ਬਵਾਂਗੀ ਦੋ ਘੰਟੇ ਤੇ
ਆਹੋ ਆਹੋ, ਇਹਨਾਂ ਤੈਨੂੰ ਦਵਾਈ ਦੂਈ ਵੱਲੋਂ ਪੁੱਛਣਾ, ਤੂੰ ਆਖੀ ਮੈਂ ਬਿਲਕੁਲ ਠੀਕ ਠਾਕ ਹਾਂ, ਆ ਮੈਂ ਕੋਈ ਤੰਗੀ ਨਹੀਂ ਗੀ ਹੁਣ ਮੈਨੂੰ, ਠੀਕ ਨੀ?
ਆਹੋ ਆਹੋ ਤੇ ਹੋਰ ਜਦੋਂ ਮੈਨੂੰ ਤੰਗੀ ਨਹੀਂ ਤੇ ਮੈਂ ਕਹਿਣਾ ਕਿਉਂ ਪੁੱਤ, ਜਦੋਂ ਹੁਣ ਮੈਨੂੰ ਸਭ ਚੀਜ਼ਾਂ ਮਿਲਣ ਡਈਆਂ ਨੇ, ਸਾਰੇ ਸੁੱਖ ਵਾ, ਰੋਟੀ ਪੱਕੀ ਦੇਣ ਡਈ ਆ, ਤੇ ਮੈਂ ਕਿਹੜੀ ਗੱਲੋਂ ਕਹਿਣਾ।
ਆਹ ਬੀਬੀ ਮੇਰੀ ਗੱਲ ਸੁਣ ਲੈ ਮਾਤਾ, ਜੀਆਂ ਨਾਲ ਚੰਗੇ ਲੱਗੀਦਾ ਵਾ, ਹੈਂ।
ਹੂੰ ਬਿਲਕੁਲ।
ਦੁਨੀਆ ਦੇ ਤੇ ਭੱਜ ਦੌੜ ਲੱਗੀ ਆ, ਪੈਸੇ ਦੇ ਮਗਰ ਆਊਂ ਕਰ ਲੋ ਜਾਊਂ ਕਰ ਲੋ, ਫਲਾਣਾ ਨੀ ਚੰਗਾ, ਉਹ ਨੀ ਚੰਗਾ, ਉਹ ਨੀ ਚੰਗਾ, ਠੀਕ ਨੀ?
ਹਾਂ ਹੂੰ ਏਦਾਂ ਹੀ ਆ।
ਇਹ ਆ ਵੀ ਜਿਹੜੀ ਆਪਣੇ ਪਰਿਵਾਰ 'ਚ ਮਜ਼ਾ ਵਾ ਨਾ ਬਹਿ ਕੇ, ਇਹਦੇ ਨਾਲ ਦਾ ਮਜ਼ਾ ਕੋਈ ਨੀ। ਜੀ ਚਾਰ ਹੋਣ ਤੇ ਚਾਂ ਹੀ ਘਰ ਬਾਹਰ ਚੰਗਾ ਲੱਗਦਾ ਵਾ, ਠੀਕ ਨੀ?
ਹਾਂ ਬਿਲਕੁਲ, ਫੇਰ ਹੀ ਚੰਗਾ ਲੱਗਦਾ ਪੁੱਤ, ਇਹ ਗੱਲ ਤੇਰੀ ਠੀਕ ਵਾ ਵਾਕਿਆ ਜੀਆਂ ਜੀਆਂ ਨਾਲ ਹੀ ਘਰ ਪਰਿਵਾਰ ਵਾ ਸਭ ਕੁਛ,
ਉਹੀ ਗੱਲ ਪੈ ਜੀਆਂ ਨਾਲ ਘਰ ਪਰਿਵਾਰ ਆ ਤੇ ਬਾਕੀ ਪੈਸੇ ਨੂੰ ਚੱਟਣਾ ਵਾ, ਹੈਂ। ਭਾਵੇਂ ਕਰੋੜਾਂ ਰੁਪਈਏ ਹੁਣ ਜਦੋਂ ਲਾਗੇ ਗੱਲ ਕਰਨ ਵਾਲਾ ਬੰਦਾ ਕੋਈ ਨੀ, ਹੈਂ।
ਕੋਈ ਨਹੀਂ ਪੈਸੇ ਨਾਲ ਗੱਲਾਂ ਕਰਨੀਆਂ।
ਵੀ ਉਹੋ ਤੇ ਗੱਲ ਵਾ ਬੀਬੀ, ਜੀਵਨ ਤੇ ਆ ਨਿੱਕਾ ਉਹਦੇ ਚੱਲ ਜਾਣਾ, ਅਸੀਂ ਸਾਰੀ ਦਿਹਾੜੀ ਮਾਂ ਪੁੱਤ ਇੱਥੇ ਬਹਿ ਕੇ ਗੱਲਾਂ ਕਰਦੇ ਰਹਿੰਦੇ ਆ, ਹੈਂ।
ਹਾਂ ਹੂੰ ਆਹੋ ਇੰਨਾ ਹੀ ਬੜਾ ਹੁੰਦਾ ਵਾ।
ਤੇ ਜੇ ਘਰ ਹੋਊਗਾ ਤੇ ਕਿਸੇ ਨਾਲ ਗੱਲਾਂ ਕਰਾਂਗੇ, ਤੇ ਜੇ ਹੋਇਆ ਹੀ ਨਾ ਕਿਸੇ ਦਾ ਤੇ ਕੀ ਕਰਨਾ ਮੁੜ ਕੇ,
ਹਾਂ ਬਿਲਕੁਲ, ਇਹ ਗੱਲ ਤੇਰੀ ਠੀਕ ਆ ਪੁੱਤ, ਵਾਕਿਆ ਗੱਲ ਸੱਚੀ ਸੱਚੀ ਗੱਲ ਆ।
ਠੀਕ ਨੀ? ਦੁਨੀਆ ਨਹੀਂ ਨਾ ਸਮਝਦੀ ਇਹ ਗੱਲ ਨੂੰ।
ਹਾਂ ਨਹੀਂ ਹੁਣ ਅੱਜ ਕੱਲ ਦੁਨੀਆ ਪੁੱਤ ਪੈਸੇ ਮਗਰ ਹੀ ਆ, ਫੜ ਲੋ ਫੜ ਲੋ ਹੋਣ ਡਿਆ ਵਾ, ਕੋਈ ਨੀ ਕਿਸੇ ਨੂੰ ਜੀਆਂ ਨਾਲ, ਕੋਈ ਨੀ ਕਿਸੇ ਨੂੰ ਕਿਸੇ ਗੱਲ ਨਾਲ।
ਹਾਂ ਮੈਂ ਮਾਤਾ ਆ ਗਿਆ ਬੰਬੀ ਤੇ ਨਾ ਪਾਣੀ ਜਿਹਾ ਮੋੜਿਆ ਵਾ, ਹੈ, ਤੇ ਮੈਂ ਦੋ ਮਿੰਟ ਹੋ ਕੇ ਤੇ ਆਇਆ ਫਿਰ ਉਧਰੋਂ, ਹੈ।
ਆਹ ਆਹ ਮੋੜਿਆ ਚੱਲ ਵੇਖ ਆ ਮਾਰਿਆ ਫੇਰਾ ਪੁੱਤ, ਜ਼ਿਆਦਾ ਨਾ ਪੈ ਜੇ ਪਾਣੀ।
ਆਹੋ ਬੈਠੋ ਤੁਸੀਂ, ਹੈਂ। ਆਹੋ ਤੇ ਜੇ ਚਾਹ ਪਾਣੀ ਪੀਣਾ ਤੇ ਉਹਨੂੰ ਆਵਾਜ਼ ਦੇ ਦਿਓ।
ਕੋਈ ਨੀ ਉਹ ਮੈਂ ਦੇ ਦਾਂਗੀ ਆਵਾਜ਼ ਉਹਨੂੰ।
ਆਹੋ ਠੀਕ ਨੀ?
ਆਹੋ ਕਹਿਣ ਤੇ ਡਈ ਸੀ ਚਾਹ ਧਰੀ ਆ, ਕੋਈ ਗੱਲ ਨੀ ਚੱਲ ਸ਼ੁਕਰ ਹੋਇਆ ਹੁਣ ਉਹ ਤੇ ਬੜੀ ਖੁਸ਼ ਹੋਣੀ ਆ ਅਗਲੀ ਵੀ ਸ਼ੁਕਰ ਆ ਮਾਤਾ ਰਹਿ ਪਈ ਆ ਨਿੱਕੇ ਮੁੰਡੇ ਵੱਲ।
ਆਹ ਚੰਗਾ। ਆਹੋ।
ਚਲੋ ਕੋਈ ਗੱਲ ਨੀ, ਚੰਗੀ ਆ ਅਗਲੀ ਤੇ ਮੈਂ ਰਹਿਣਾ ਹੀ ਆ, ਜਦੋਂ ਮੈਨੂੰ ਮਾੜਾ ਨੀ ਸਮਝਦੀ। ਆਹ ਜਦੋਂ ਮਾੜੀ ਸੀ ਉਦੋਂ ਹੈ ਸੀ ਮਾੜੀ, ਹੁਣ ਚੰਗੀ ਆ ਤੇ ਹੁਣ ਮੈਂ ਮਾੜੀ ਕਿੱਦਾਂ ਕਹਿ ਦਾਂ ਉਹਨੂੰ। ਚਲੋ ਮਹਾਰਾਜ ਤੰਦਰੁਸਤੀ ਬਖਸ਼ੇ।
ਲੈ ਦੱਸ, ਚਾਹ ਵੀ ਨਹੀਂ ਪੀ ਕੇ ਗਏ। ਦੱਸ ਫਿਰ ਕੀ ਹੋ ਗਿਆ ਜੇ ਅਸੀਂ ਰੱਖਾਂਗੇ ਆਪਣੇ ਕੋਲ ਤੇ? ਉਦਾਂ ਤੇ ਏਡੀ ਔਖੀ ਹੁੰਦੀ ਸੀਗੀ, ਇਹ ਤੂੰ ਰੱਖ ਲਾ ਮਾਤਾ ਨੂੰ, ਉਹ ਬਿਮਾਰ ਵਾ, ਠੀਕ ਕਰੇਗੀ ਤੇ ਸਾਡੇ ਘਰ ਘੱਲੇਗੀ। ਕਿੰਨੀਆਂ ਗੱਲਾਂ ਮੈਨੂੰ ਕੀਤੀਆਂ ਹੋਦਣੀ ਨੇ, ਹੈਂ। ਤੇ ਜੇ ਅੱਜ ਮੈਂ ਕਹਿਤਾ ਵਾ ਵੀ ਮੰਮੀ ਨੂੰ ਨਹੀਂ ਜਾਣ ਦੇਣਾ, ਅਸੀਂ ਆਪਣੇ ਘਰ ਰੱਖ ਲੈਣਾ ਵਾ ਹੁਣ, ਤੇ ਚੱਲ ਕੋਈ ਨਹੀਂ ਮਿਲਣ ਗਿਲਣ ਜਾਇਆ ਕਰਨਗੇ, ਹੈਂ। ਤੇ ਤਾਂ ਵੀ ਔਖੇ ਹੋ ਗਏ ਆ, ਪਤਾ ਨਹੀਂ ਲੱਗਦਾ ਇਹਨਾਂ ਦੇ ਮੂਡ ਦਾ। ਚੱਲ ਪੁੱਤ ਦਾ ਤੇ ਮੰਨਿਆ, ਹੈਂ, ਵੀ ਮਾਂ ਵਾ, ਫਿਰ ਵੀ ਪੁੱਤ ਚਾਹੁੰਦਾ ਹੋਊਗਾ ਵੀ ਮਾਂ ਸਾਡੇ ਘਰ ਆਵੇ, ਹੈਂ।
ਤੇ ਇਹ ਜਿਹੜੀ ਇਹ ਜਾਣ ਕੇ ਡਈ ਆ ਨਾਲ ਲੱਛਣ ਕਰਨ ਵੀ ਮੈਨੂੰ ਬੜਾ ਵਾ ਵੀ ਮੈਂ ਆਪਣੀ ਸੱਸ ਨੂੰ ਲੈਣ ਆਈ ਆ। ਹੈਂ, ਉਹਦਾ ਵਿੱਚੇ ਵਿੱਚ ਲੱਡੂ ਫੁੱਟਣ ਡੇ ਹੁਣ ਢਿੱਡ ਵਿੱਚ ਵੀ ਚੰਗਾ ਹੋ ਗਿਆ ਮਾਤਾ ਇਹਨੇ ਰੱਖ ਲਈ ਆ। ਮੈਨੂੰ ਤੇ ਮਸਾਂ ਹੀ ਅਕਲ ਆਈ ਆ। ਚੱਲ ਮੈਂ ਤੇ ਕਹਿੰਨੀ ਆ ਹੁਣ ਮੇਰੇ ਕੋਲ ਹੀ ਰਵੇ ਮੰਮੀ, ਮੈਂ ਇੱਥੇ ਰੱਖ ਕੇ ਨਾ ਸੇਵਾ ਕਰੂੰਗੀ ਤੇ ਜਿੰਨੇ ਮੈਂ ਪਾਪ ਕੀਤੇ ਆ ਨਾ ਸਾਰੇ ਬਖਸ਼ਾਉਣੇ ਆ ਆਪਣੇ। ਮੈਂ ਬੜਾ ਹੀ ਕੁਛ ਕਰਦੀ ਰਹੀ ਆ ਵਿਚਾਰੀ ਦੇ ਨਾਲ, ਧੱਕੇ ਤੱਕ ਦਿੰਦੀ ਰਹੀ ਆ ਵਿਚਾਰੀ ਨੂੰ, ਕਿੰਨਾ ਕੁਛ ਕਹਿੰਦੀ ਰਹੀ ਆ। ਚੱਲ ਸ਼ੁਕਰ ਆ ਫਿਰ ਵੀ ਟਾਈਮ ਨਾਲ ਹੀ ਅਕਲ ਆ ਗਈ ਅਜੇ ਵੀ ਮੈਨੂੰ, ਮੌਕਾ ਤਾਂ ਹੈਗਾ ਨਾ ਮੇਰੇ ਕੋਲ ਭੁੱਲ ਬਖਸ਼ਾਉਣ ਦਾ। ਚੱਲ ਚਾਹ ਤੇ ਬਣ ਗਈ ਆ, ਮਾਂ ਪੁੱਤਾਂ ਨੂੰ ਦੇ ਦਿੰਦੀ, ਬਾਹਰ ਹੀ ਬੈਠੇ ਆ।
ਆ ਮੈਂ ਬਾਹਰੋਂ ਚਾਚੇ ਹੁਣੀ ਕਿੱਧਰ ਆਏ ਸੀਗੇ?
ਮਿਲੇ ਸੀ ਤੈਨੂੰ?
ਨਹੀਂ, ਰਾਹ 'ਚ ਜਾਣ ਡੇ ਸੀ, ਗੇਟੋਂ ਲੰਘਣ ਡੇ ਸੀ।
ਚਾਚੇ ਹੁਣਾਂ ਕਿੱਧਰ ਆਉਣਾ ਸੀਗਾ?
ਹਾਂ।
ਉਹ ਆਏ ਸੀ ਤੇਰੀ ਦਾਦੀ ਨੂੰ ਲੈਣ।
ਅੱਛਾ।
ਆਹੋ, ਤੇ ਮੈਂ ਮਨਾ ਕਰਤਾ, ਮੈਂ ਕਿਹਾ ਵੀ ਨਹੀਂ ਹੁਣ ਨਹੀਂ ਮੰਮੀ ਨੂੰ ਮੈਂ ਕਿਹਾ ਦੋ ਦੋ ਮਹੀਨੇ ਰੱਖਣਾ, ਹੁਣ ਬਸ ਇਹ ਇੱਥੇ ਰਹਿਣਗੇ ਪੱਕਾ, ਤੇ ਕੋਈ ਨਹੀਂ ਮਿਲਣ ਗਿਲਣ ਘਰ ਚਲ ਜਾਇਆ ਕਰਨਗੇ।
ਆਹ ਤਾਂ ਮੰਮੀ ਤੁਸੀਂ ਗੱਲ ਬਹੁਤੀ ਵਧੀਆ ਕੀਤੀ ਹੈ।
ਪੁੱਤ ਚੰਗਾ ਕੀਤਾ ਨਾ ਮੈਂ।
ਜੇ ਇਹੀ ਕੰਮ ਪਹਿਲਾਂ ਕਰ ਲਏ ਹੁੰਦੇ ਨਾ ਕਿਤੇ, ਤੇ ਐ ਵੇਲੇ ਆਹ ਦੁੱਖ ਨਾ ਲੱਗਦਾ ਕਿ ਮੈਂ ਕੀ ਕਰਦੀ ਰਹੀ।
ਪੁੱਤ ਦੁੱਖ ਤੇ ਮੈਨੂੰ ਇੰਨਾ ਵਾ ਨਾ, ਉਹ ਮੇਰੇ ਹੱਥ ਵਾਪਸ ਟਾਈਮ ਨੀ ਗਾ ਆਉਣ ਡਿਆ। ਇੰਨਾ ਹੱਥਾਂ ਦੇ ਨਾਲ ਮੈਂ ਤੇਰੀ ਦਾਦੀ ਨੂੰ ਧੱਕੇ ਮਾਰਦੀ ਰਹੀ ਆ ਵਿਚਾਰੀ ਨੂੰ, ਧੱਕੇ ਮਾਰ ਕੇ ਬਾਹਰ ਧੂ ਕੇ ਸੁੱਟ ਕੇ ਆਉਂਦੀ ਰਹੀ ਆ। ਉਹ ਤੇ ਵਿਚਾਰੀ ਫੇਰ ਚੰਗੀ ਆ। ਹੈਂ, ਅਜੇ ਤੇ ਮੇਰੀਆਂ ਕਰਤੂਤਾਂ ਦਾ ਮੇਰੇ ਪੇਕੇ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ। ਜੇ ਪਤਾ ਲੱਗ ਜਾਂਦਾ ਤੇ ਮੇਰੀ ਕੀ ਇੱਜ਼ਤ ਰਹਿ ਜਾਂਦੀ। ਆਹ ਤੇ ਤੇਰੇ ਪਿਓ ਨੇ ਉਦਣ ਮੈਨੂੰ ਆਹ ਜਿਹੜੀ ਗੱਲ ਕਹੀ, ਭਾਵੇਂ ਝੂਠ ਹੀ ਕਿਹਾ ਵੀ ਤੇਰੀ ਮਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਵਾ, ਤੇ ਮੇਰੀ ਅੱਖਾਂ ਖੁੱਲ ਗਈਆਂ ਮੇਰੀਆਂ ਵੀ ਜਦੋਂ ਮਾਵਾਂ ਨੂੰ ਧੱਕੇ ਵੱਜਦੇ ਤੇ ਫਿਰ ਕਿੱਦਾਂ ਦੁੱਖ ਹੁੰਦਾ ਹੈ।
ਹੂੰ।
ਤੇ ਜਦੋਂ ਮੈਂ ਕਿਸੇ ਦੀ ਮਾਂ ਨੂੰ ਧੱਕੇ ਮਾਰਦੀ ਤੇ ਉਦੋਂ ਤੇਰੇ ਪਿਓ ਦੇ ਦੁੱਖ ਨਾ ਹੁੰਦਾ ਹੋਊਗਾ।
ਉਹੀ ਤੇ ਗੱਲ ਵਾ।
ਹਮ, ਤੇ ਨਹੀਂ ਪੁੱਤ, ਮੇਰੇ ਕੋਲ ਬੜੀਆਂ ਗਲਤੀਆਂ ਹੋਈਆਂ ਵਾ, ਮੈਂ ਨਹੀਂ ਹੁਣ ਨਹੀਂ ਗਲਤੀਆਂ ਕਰਨੀਆਂ। ਪਰ ਤੇਰੀ ਚਾਚੀ ਨਾ, ਚਾਚੀ ਨੇ ਕੀ ਕਹਿਣਾ, ਉਹ ਤਾਂ ਮੈਨੂੰ ਗੱਲਾਂ ਸੁਣਾਉਣ ਡਈ ਸੀ।
ਤੇ ਚਾਚੀ ਕਹਿੰਦੀ ਕੀ ਸੀ? ਹਾਂ, ਕੀ ਕਹਿੰਦੀ?
ਆਂਦੀ ਮੁੜ ਕੇ ਤੂੰ ਆਣ ਕੇ ਗੱਲਾਂ ਕਰਨੀਆਂ ਵਾ, ਮੁੜ ਕੇ ਲੈ ਜਾਓ, ਮੁੜ ਕੇ ਲੈ ਜਾਓ, ਅਸੀਂ ਆਏ ਆ ਹੁਣ, ਜੇ ਘਲਾਉਣਾ ਵਾ ਤੇ ਘਲਾ ਦੇ ਸਾਡੇ ਨਾਲ। ਮੈਂ ਕਿਹਾ ਵੀ ਜਦੋਂ ਮੈਂ ਇੱਕ ਵਾਰੀ ਕਹਿ ਤਾ ਵਾ ਵੀ ਮੈਂ ਨਹੀਂ ਘਲਾਉਣਾ, ਤੇ ਤੁਸੀਂ ਮੈਂ ਕਿਹਾ ਗੁੱਸਾ ਨਾ ਕਰੋ ਹੁਣ ਇਸ ਗੱਲ ਦਾ।
ਉਹ ਮੈਂ ਦਿਮਾਗ ਉਹਨਾਂ ਦੇ ਬੜੇ ਆ ਨਾ, ਦਿਮਾਗ ਦੇ ਦੂਜੇ ਪਾਸੇ ਨਾ ਘੁਮਾ ਲੈਣਾ ਆਪਣਾ।
ਕਿਹੜੇ ਪਾਸੇ?
ਉਹ ਤੁਹਾਨੂੰ ਪਤਾ ਹੀ ਉਹਨਾਂ ਨੂੰ ਇਹ ਨਾ ਹੈ ਕਿ ਕਿਤੇ ਪੈਲੀ ਦੇ ਕਰਕੇ ਲੱਲੇ ਆ ਕਿ ਸਾਡੇ ਮੁੰਡੇ ਦੇ ਨਾਂ ਕਰ ਦੂਗੀ।
ਲੈ ਦੱਸ, ਪੈਲੀ ਦਾ ਵੀ ਕੀ ਵਿਚਾਰੀ ਨੇ ਕਰਨਾ, ਜੋ ਕੁਛ ਹੈਗਾ ਵਾ ਉਹ ਤੇ ਬਰਾਬਰ ਵੰਡਿਆ ਜਾਣਾ ਵਾ।
ਉਹ ਤੁਹਾਨੂੰ ਨਹੀਂ ਨਾ ਪਤਾ, ਹੁਣ ਤੁਹਾਡੇ ਮਨ 'ਚ ਤੇ ਉਹ ਖਿਆਲ ਨਹੀਂ ਆਉਣ ਡੇ, ਪਰ ਉਧਰ ਤੇ ਕੰਮ ਚੱਲਣ ਡਿਆ ਕਿ ਨਹੀਂ ਪੂਰਾ?
ਚੱਲ ਕੋਈ ਗੱਲ ਨਹੀਂ ਉਹਦੇ, ਜਦੋਂ ਸਾਡਾ ਦਿਲ ਸਾਫ਼ ਆ ਨਾ, ਸਾਡੇ ਦਿਲ ਵਿੱਚ ਇਹੋ ਜਿਹੀ ਕੋਈ ਗੱਲਬਾਤ ਨੀ ਗੀ। ਤੇ ਜੇ ਉਹਨਾਂ ਦੇ ਦਿਮਾਗ 'ਚ ਇਹ ਗੱਲਾਂ ਆਉਂਦੀਆਂ ਤੇ ਕੋਈ ਨਹੀਂ ਮੰਮੀ ਨੂੰ ਕਵਾਂਗੇ ਵੀ ਤੁਸੀਂ ਪੈਲੀ ਬਰਾਬਰ ਵੰਡ ਦਿਓ।
ਆਹੋ।
ਠੀਕ ਆ, ਕੋਈ ਨਹੀਂ ਉਹਨੂੰ ਠੰਡ ਪੈ ਜੇ ਫਿਰ ਇਸ ਗੱਲ ਦੀ। ਮੈਨੂੰ ਪਤਾ ਵਾ ਚਾਚੀ ਤੇਰੀ ਵਿੱਚ ਵਿੱਚ ਸੋਚਦੀ ਹੋਣੀ ਆ ਵੀ ਬਣ ਕੀ ਗਿਆ ਵਾ। ਮੈਂ ਗਈ ਜੀ ਤੇਰੀ ਚਾਚੀ ਦੇ ਘਰ ਕਹਿਣ ਵੀ ਤੁਸੀਂ ਮਾਤਾ ਨੂੰ ਖੜਦੇ ਕਿਉਂ ਨਹੀਂ, ਕਿਤੇ ਆਣ ਕੇ ਤੇ ਲੈ ਜਾਓ।
ਹੂੰ।
ਤੇ ਉਹ ਤਾਂ ਡਈ ਸੀ ਨਾ ਉਦੋਂ ਤੇ ਮੈਨੂੰ ਕਹਿਣ ਡਈ ਸੀ ਲੈ ਜਾਓ, ਤੇ ਹੁਣ ਕੋ ਕਹਿਤਾ ਵਾ ਵੀ ਨਹੀਂ ਜਾਣ ਦੇਣੀ।
ਚੱਲ ਫਿਰ ਕੋਈ ਨਾ, ਉਹ ਡੇ ਚਾਹ ਮੰਗਣ ਪਾਪਾ, ਘਲਾ ਦੋ।
ਕੋਈ ਨਹੀਂ ਘਲਾ ਦਿੰਨੀ ਆ। ਬੰਬੀ ਤੇ ਆ ਹੁਣ ਪਾਪਾ ਤੇਰੇ?
ਹਾਂ।
ਅੱਛਾ ਅੱਛਾ, ਚੱਲ ਏਦਾਂ ਕਰ, ਮੈਂ ਡੱਬੇ 'ਚ ਪਾ ਦਿੰਨੀ ਆ ਚਾਹ ਤੇ ਲੈ ਹੀ ਜਾ ਤੂੰ ਚੰਗਾ।